ਮੰਮਾ, ਤੁਸੀਂ ਮੇਰੇ ਨਾਲ ਕੱਲ੍ਹ ਜ਼ਰੂਰ ਚੱਲਿਓ ਰਿਜ਼ਲਟ ਸੁਣਨ।
ਕੋਈ ਨਾ ਪੁੱਤ, ਇੱਕ ਤੇ ਚੱਲਾਂਗੇ।
ਮੈਂ ਇਕੱਲੀ ਜਾਂਦੀ ਹੁੰਦੀ ਹਾਂ, ਸਾਰੇ ਮਾਪੇ ਨਾਲ ਜਾਂਦੇ ਆ।
ਪੁੱਤ, ਪਰ ਫਿਰ ਡਿੱਕਾ ਹੋ ਗਿਆ ਸੀ ਕਿਸੇ ਕੰਮ ਦਾ, ਤਾਂ ਨਹੀਂ ਸੀ ਜਾਇਆ ਗਿਆ। ਐਤਕੀ ਅਸੀਂ ਜ਼ਰੂਰ ਚੱਲਾਂਗੇ।
ਮੈਂ ਇੱਕ ਵਾਰੀ ਬਹੁਤ ਵਧੀਆ ਪੇਪਰ ਕੀਤਾ, ਮੇਰੀ ਕੋਈ ਪੋਜੀਸ਼ਨ ਤਾਂ ਆਊਗੀ। ਮੰਮਾ, ਮੈਨੂੰ ਪੂਰੀ ਉਮੀਦ ਆ, ਮੇਰੀ ਕੋਈ ਨਾ ਕੋਈ ਪੋਜੀਸ਼ਨ ਜ਼ਰੂਰ ਆਊ।
ਕੋਈ ਨਾ ਪੁੱਤ, ਰੱਬ ਸੁੱਖ ਰੱਖੇ, ਤੇਰੇ ਨਾਲ ਮੈਂ ਕਿਤੇ ਜ਼ਰੂਰ ਚੱਲੂ। ਠੀਕ ਆ, ਚੱਲੂ ਮੈਂ ਤੇਰੇ ਨਾਲ।
ਉਹ ਰੱਜੋ ਪੁੱਤ, ਉਹ ਪਾਣੀ ਦਾ ਗਲਾਸ ਤੇ ਲਿਆਈ ਪੁੱਤ ਓਏ।
ਹਲੋ ਪਾਪਾ। ਪਾਪਾ, ਮੇਰੀ ਚੀਜ਼ੀ ਨਹੀਂ ਲਿਆਏ।
ਓਹੋ, ਉਹ ਪੁੱਤ ਮੇਰਾ ਤਾਂ ਅੱਜ ਬਾਜ਼ਾਰ 'ਚ ਕੰਮ ਨਹੀਂ ਚੱਲਦਾ ਸੀ, ਅੱਜ ਮੇਰਾ ਕੰਮ ਬਾਹਰ ਚੱਲਦਾ ਸੀ। ਪੁੱਤ ਮੈਂ ਕੱਲ੍ਹ ਲਿਆ ਦੇ ਤੈਨੂੰ ਚੀਜ਼ੀ।
ਪ੍ਰੋਮਿਸ?
ਪ੍ਰੋਮਿਸ ਪੁੱਤ, ਪ੍ਰੋਮਿਸ।
ਪਾਪਾ, ਮੇਰਾ ਕੱਲ੍ਹ ਰਿਜ਼ਲਟ ਆਣਾ, ਤੁਸੀਂ ਚੱਲੋਗੇ?
ਪੁੱਤ ਕੱਲ੍ਹ ਤੁਹਾਡਾ ਰਿਜ਼ਲਟ ਆ?
ਹਾਂ ਪਾਪਾ।
ਪੁੱਤ ਕੱਲ੍ਹ ਤਾਂ ਨਹੀਂ ਮੇਰੇ ਤੋਂ ਜਾਇਆ ਜਾਣਾ, ਕੱਲ੍ਹ ਤਾਂ ਲੈਂਟਰ ਪੈਣਾਗਾ। ਤੇ ਪੁੱਤ ਮੈਂ ਤੇਰੀ ਮਾਂ ਨੂੰ ਕਹਿ ਦੇਣਾ। ਉਹ ਸੁਣਦੀ ਹੈ ਰੱਜੋ ਦੀ ਮਾਂ, ਰੱਜੋ ਨਾਲ ਕੱਲ੍ਹ ਨੂੰ ਸਕੂਲ ਜਾਣਾ, ਇਹਦਾ ਰਿਜ਼ਲਟ ਆਣਾ ਮੇਰੇ ਪੁੱਤ ਦਾ, ਜ਼ਰੂਰ ਜਾਣਾ ਤੈਂ, ਠੀਕ ਹੈ ਪੁੱਤ? ਕੱਲ੍ਹ ਨੂੰ ਮੈਂ ਤੈਨੂੰ ਪੱਕਾ ਚੀਜ਼ੀ ਲਿਆ ਕੇ ਦਊਂਗਾ। ਕਿੰਨੀ ਕੁ ਚੀਜ਼ੀ ਖਾਊਗਾ ਮੇਰਾ ਪੁੱਤ?
ਕਿੰਨੇ ਕੁ ਲਿਆਉਂਗੇ?
ਕਿੰਨੀ ਖਾਊਗਾ ਮੇਰਾ ਪੁੱਤ ਚੀਜ਼ੀ?
ਇੰਨੀ ਸ਼ਾਇਦ।
ਇੰਨੀ ਚੀਜ਼ੀ ਖਾਊਗਾ? ਓ ਮੇਰਾ ਪੁੱਤ, ਬਹਿ ਜਾ ਪੁੱਤ। ਪੁੱਤ ਸੋਹਣੇ ਨੰਬਰ ਲੈ ਕੇ ਆਈ, ਚੰਗਾ? ਮੇਰਾ ਪੁੱਤ ਸੋਹਣੇ ਸੋਹਣੇ ਨੰਬਰ ਲਿਆਊਗਾ, ਮੇਰਾ ਪੁੱਤ ਵੱਡਾ ਹੋ ਕੇ ਅਫਸਰ ਬਣੂਗਾ, ਠੀਕ ਹੈ ਪੁੱਤ?
ਹੈਲੋ।
ਹੈਲੋ।
ਆਂਟੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਮੰਮਾ ਕਿੱਥੇ, ਗੱਲ ਕਰਾਓ।
ਮੰਮਾ, ਆਂਟੀ ਦਾ ਫੋਨ ਆਇਆ।
ਅੱਛਾ, ਆਂਟੀ ਦਾ ਫੋਨ ਆ ਬੇਟੇ। ਹੈਲੋ।
ਹੈਲੋ।
ਹਾਂਜੀ ਮੈਡਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਮੈਂ ਭਾਈ ਤੁਹਾਨੂੰ ਐਂ ਕਹਿੰਦੀ ਸੀਗੀ, ਥੋੜਾ ਜਿਹਾ ਨਾ ਅੱਜ ਜਲਦੀ ਆ ਜਾਇਓ, ਮੈਂ ਜਾਣਾ ਰਿਜ਼ਲਟ ਸੁਣਨ ਮੁੰਡੇ ਦਾ।
ਮੈਂ ਵੀ ਜਾਣਾ ਸੀ ਜੀ, ਊਂ ਤਾਂ ਮੈਡਮ ਜੀ ਰੱਜੋ ਦਾ ਰਿਜ਼ਲਟ ਆ ਗਿਆ।
ਤੇ ਫੇਰ ਕੀ ਹੁੰਦਾ, ਕੋਈ ਨਾ, ਤੁਸੀਂ ਤਾਂ ਸਰਕਾਰੀ ਸਕੂਲ 'ਚ ਹੀ ਜਾਣਾ, ਜਦੋਂ ਮਰਜ਼ੀ ਵਗ ਜਿਓ। ਤੁਹਾਨੂੰ ਪਤਾ ਮੁੰਡਾ ਇੱਥੇ ਹੁਣ ਪ੍ਰਾਈਵੇਟ ਸਕੂਲ 'ਚ ਪੜ੍ਹਦਾ, ਉੱਥੇ ਸਾਡਾ ਜਾਣਾ ਬਾਹਲਾ ਜ਼ਰੂਰੀ ਹੁੰਦਾ ਗਾ। ਤੇ ਮਾੜਾ ਜਿਹਾ ਕੰਮ ਨਿਬੇੜ ਕੇ ਨਾ ਜਲਦੀ ਜਲਦੀ ਆ ਜਾ ਘਰ ਨੂੰ।
ਚਲੋ ਠੀਕ ਆ ਜੀ, ਆ ਜਾਂਦੀ ਹਾਂ। ਲੈ ਪੁੱਤ, ਐਤਕੀ ਵੀ ਨੀ ਮੈਥੋਂ ਜਾਇਆ ਜਾਣਾ, ਸਰਦਾਰਨੀ ਦਾ ਫੋਨ ਆਇਆ ਸੀ।
ਮੰਮਾ, ਤੁਸੀਂ ਇਸ ਵਾਰ ਵੀ ਨਹੀਂ ਆਉਂਦੇ ਮੇਰਾ ਰਿਜ਼ਲਟ ਸੁਣਨ? ਮਾਸਟਰ ਨੇ ਕਿਹਾ ਸੀ ਤੁਸੀਂ ਲੈ ਕੇ ਆਉਣਾ ਆਪਦੇ ਪੇਰੈਂਟਸ ਨੂੰ।
ਪੁੱਤ ਫਿਰ ਹੁਣ ਬੇਵੱਸ ਹੈਗੀ, ਕੋਈ ਨਾ ਮੈਂ ਤੇ ਤੇਰਾ ਬਾਪ ਕਦੇ ਫੇਰ ਕਰ ਆਵਾਂਗੇ ਗੱਲਬਾਤ ਉਹਨਾਂ ਨਾਲ, ਜਾਇਆ ਨਹੀਂ ਜਾਣਾ ਪੁੱਤ ਮੈਨੂੰ।
ਮੰਮਾ, ਚੱਲ ਮੈਂ ਜਾਂਦੀ ਆ, ਤੁਸੀਂ ਜਾ ਆਇਓ ਬਾਅਦ ਚ ਮਾਸਟਰ ਕੋਲ।
ਠੀਕ।
ਸੱਚੇ ਪਾਤਸ਼ਾਹ, ਮੇਰੀ ਧੀ ਦਾ ਨਤੀਜਾ ਵਧੀਆ ਆਵੇ। ਬਹੁਤ ਮਿਹਨਤ ਕੀਤੀ ਹੈ ਮੇਰੀ ਧੀ ਨੇ।
Thank you ma'am.
ਸ਼ਾਬਾਸ਼ ਬੱਚੇ।
ਪਿਆਰੇ ਬੱਚਿਓ, ਸਾਡੇ ਸਕੂਲ ਵਾਸਤੇ ਇੱਕ ਬੜੀ ਵੱਡੀ ਖੁਸ਼ਖਬਰੀ ਆ। ਕੱਲ੍ਹ ਜ਼ਿਲ੍ਹਾ ਪੱਧਰ ਦਾ ਕਵਿਤਾ ਉਚਾਰਨ ਮੁਕਾਬਲਾ ਹੋਇਆ ਸੀ। ਉਸ ਮੁਕਾਬਲੇ ਵਿੱਚ ਸਾਡੇ ਸਕੂਲ ਦੀ ਵਿਦਿਆਰਥਣ ਰੱਜੋ ਨੇ ਪਹਿਲਾ ਸਥਾਨ ਪ੍ਰਾਪਤ ਕੀਤਾ ਹੈ। ਮੈਂ ਚਾਹੁੰਦਾ ਰੱਜੋ ਸਟੇਜ ਤੇ ਆਵੇ ਤੇ ਪ੍ਰਿੰਸੀਪਲ ਸਾਹਿਬ ਉਹਨਾਂ ਨੂੰ ਇਨਾਮ ਦੇਣ।
ਜੀ। ਸਰ, ਪ੍ਰੀਤਮ ਸਰ ਨੂੰ ਬੁਲਾਓ।
ਠੀਕ ਹੈ ਜੀ। ਹੁਣੇ ਹੁਣੇ ਰੱਜੋ ਨੇ ਦੱਸਿਆ ਵੀ ਇਹ ਕਵਿਤਾ ਆਪਣੇ ਪੰਜਾਬੀ ਅਧਿਆਪਕ ਸਰਦਾਰ ਪ੍ਰੀਤਮ ਸਿੰਘ ਜੀ ਦੀ ਲਿਖੀ ਹੋਈ ਆ। ਬੱਚੀ ਦੀ ਗੁਜ਼ਾਰਿਸ਼ ਆ ਵੀ ਉਹ ਸਟੇਜ ਤੇ ਆਉਣ, ਕਿਉਂਕਿ ਇਹ ਕਵਿਤਾ ਇਹਨਾਂ ਨੇ ਤਿਆਰ ਕਰਾਈ ਸੀ। ਮੈਂ ਪ੍ਰੀਤਮ ਸਰ ਨੂੰ ਬੇਨਤੀ ਕਰਦਾ ਕਿ ਉਹ ਸਟੇਜ ਤੇ ਆਉਣ ਤੇ ਇਸ ਜਿਹੜੀ ਸਨਮਾਨ ਦੀ ਕਿਰਿਆ ਹੈ ਉਸ ਦੇ ਵਿੱਚ ਭਾਗ ਲੈਣ। ਪ੍ਰੀਤਮ ਸਰ, ਆਓ ਜੀ।
Sir, thank you.
ਹੁਣ ਆਪਣੇ ਸਕੂਲ ਦੇ ਪ੍ਰਿੰਸੀਪਲ ਸਾਹਿਬ ਰੱਜੋ ਨੂੰ ਇਨਾਮ ਦੇਣਗੇ।
Thank you sir.
ਮੈਂ ਚਾਹੁੰਦਾ ਪ੍ਰਿੰਸੀਪਲ ਸਾਹਿਬ ਰੱਜੋ ਬਾਰੇ ਦੋ ਸ਼ਬਦ ਬੋਲਣ। ਪ੍ਰਿੰਸੀਪਲ ਜੀ, ਆਓ ਜੀ ਸਰ।
ਪਿਆਰੇ ਵਿਦਿਆਰਥੀਓ, ਸਾਡੇ ਸਕੂਲ ਦੀ ਵਿਦਿਆਰਥਣ ਰੱਜੋ ਨੇ ਇੱਕ ਵਾਰ ਫੇਰ ਕਵਿਤਾ ਮੁਕਾਬਲੇ ਦੇ ਵਿੱਚ ਪਹਿਲਾ ਸਥਾਨ ਪ੍ਰਾਪਤ ਕੀਤਾ ਹੈ। ਜਿਸ ਤਰ੍ਹਾਂ ਕਿ ਪਿਛਲੇ ਸਾਲਾਂ ਦੇ ਦੌਰਾਨ ਉਹ ਅਨੇਕਾਂ ਹੀ ਇਨਾਮ ਜਿੱਤ ਚੁੱਕੀ ਹੈ, ਇਸ ਵਾਰ ਵੀ ਮੁਕਾਬਲਾ ਬੜਾ ਫਸਵਾਂ ਸੀ।
ਸਾਰੇ ਪ੍ਰਤੀਭਾਗੀਆਂ ਨੇ ਬੜੇ ਵਧੀਆ ਪੇਸ਼ਕਾਰੀ ਕੀਤੀ, ਪਰ ਸਾਡੇ ਸਕੂਲ ਦੀ ਵਿਦਿਆਰਥਣ ਰੱਜੋ ਨੇ ਆਪਣੀ ਪੇਸ਼ਕਾਰੀ ਦੇ ਨਾਲ ਸਤਿਕਾਰਯੋਗ ਜੱਜ ਸਾਹਿਬਾਨ ਦਾ, ਸਰੋਤਿਆਂ ਦਾ ਮਨ ਮੋਹ ਲਿਆ ਤੇ ਇੱਕ ਵਾਰ ਫੇਰ ਸਾਡੇ ਸਕੂਲ ਦਾ ਪਹਿਲੀ ਪੋਜੀਸ਼ਨ ਪ੍ਰਾਪਤ ਕਰਕੇ ਮਾਣ ਵਧਾਇਆ ਹੈ। ਇਸ ਦੇ ਵਿੱਚ ਰੱਜੋ ਦੇ ਸਤਿਕਾਰਯੋਗ ਅਧਿਆਪਕ ਸਰਦਾਰ ਪ੍ਰੀਤਮ ਸਿੰਘ ਜੀ ਦਾ ਵੀ ਵਡਮੁੱਲਾ ਯੋਗਦਾਨ ਹੈ, ਕਿਉਂਕਿ ਇਹ ਕਵਿਤਾ ਸਰਦਾਰ ਪ੍ਰੀਤਮ ਸਿੰਘ ਜੀ ਵੱਲੋਂ ਤਿਆਰ ਕਰਵਾਈ ਗਈ ਸੀ। ਆਓ ਹੁਣ ਆਪਾਂ ਸਾਰੇ ਸਾਡੀ ਵਿਦਿਆਰਥਣ ਰੱਜੋ ਦੀ ਕਵਿਤਾ ਸੁਣਾਂਗੇ।
ਪਹਿਲਾਂ ਤਾਂ ਸਾਰੇ ਮੇਰੇ ਸਤਿਕਾਰਯੋਗ ਪ੍ਰਿੰਸੀਪਲ ਸਰ, ਟੀਚਰ ਸਾਹਿਬਾਨ ਤੇ ਮੇਰੇ ਪਿਆਰੇ ਕਲਾਸਮੇਟ, ਪਿਆਰੇ ਵਿਦਿਆਰਥੀਓ, ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਬਹੁਤ ਬਹੁਤ ਧੰਨਵਾਦ ਪ੍ਰਿੰਸੀਪਲ ਸਰ ਦਾ ਤੇ ਸਪੈਸ਼ਲ thanks ਹੈ ਮੇਰਾ ਮੇਰੇ ਪਿਆਰੇ ਟੀਚਰ ਪ੍ਰੀਤਮ ਸਰ ਨੂੰ, ਜਿਨ੍ਹਾਂ ਨੇ ਮੈਨੂੰ ਇਹ ਕਵਿਤਾ ਦਿੱਤੀ ਤੇ ਮੈਂ ਬਹੁਤ ਹੀ ਉਮੀਦ ਨਾਲ ਤੇ ਆਸ ਨਾਲ ਇਸ ਕਵਿਤਾ ਨੂੰ ਉੱਥੇ ਵੀ ਪੜ੍ਹ ਕੇ ਆਈ ਸੀ ਤੇ ਅੱਜ ਤੁਹਾਨੂੰ ਵੀ ਸੁਣਾ ਰਹੀ ਹੈਗੀ। ਉਮੀਦ ਕਰਦੀ ਹਾਂ ਸਾਰਿਆਂ ਨੂੰ ਵਧੀਆ ਲੱਗੂਗੀ, ਕਿਉਂਕਿ ਇੱਕ ਇਹ ਧੀਆਂ ਲਈ ਖਾਸ ਕਰਕੇ ਕਵਿਤਾ ਗੀ, ਜਿਹਦੇ ਵਿੱਚ ਤੁਸੀਂ ਆਪਣੀ ਰੂਹ ਤੋਂ ਸੁਣਿਓ ਇਹਨੂੰ ਤੇ ਉਮੀਦ ਕਰਦੀ ਹਾਂ ਤੁਹਾਨੂੰ ਵੀ ਸਾਰਿਆਂ ਨੂੰ ਵਧੀਆ ਲੱਗੂਗੀ। ਸਰ, ਕਰੀਏ ਸ਼ੁਰੂ?
ਪ੍ਰੀਤਮ ਸਿੰਘ ਜੀ, ਆਓ ਬੈਠੋ।
ਬਾਪੂ, ਹੁਣ ਜਦੋਂ ਤੂੰ ਮੇਰੇ ਲਈ ਵਰ ਟੋਲਣ ਹੀ ਲੱਗਿਆ ਤਾਂ ਇੱਕ ਗੱਲ ਦਾ ਖਿਆਲ ਰੱਖੀਂ, ਦੇਖੀਂ ਕਿਤੇ ਕਿੱਲਿਆਂ ਦੇ ਲਾਲਚ ਵਿੱਚ ਆ ਕੇ ਕੇਲੇ ਮੁੱਢ ਕਰੀਰ ਨਾ ਵੀ ਜਾਈਂ। ਬਸ ਮੇਰੇ ਵਰਗਾ ਲੱਭੀਂ, ਮੇਰੇ ਮਨ ਨੂੰ ਜਾਣਨ ਵਾਲਾ, ਮੇਰੀ ਰੂਹ ਨੂੰ ਮੰਨਣ ਵਾਲਾ, ਚਿੱਟਿਆਂ ਚੰਮਾਂ ਵੱਲ ਨਾ ਜਾਈਂ, ਭਾਵੇਂ ਹੋਵੇ ਰੋਹੀ ਦੀ ਕਿੱਕਰ ਤੋਂ ਵੀ ਕਾਲਾ, ਬਸ ਮੈਂ ਉਹਨੂੰ ਚੰਗੀ ਲੱਗਾ ਤੇ ਉਹ ਮੈਨੂੰ ਚੰਗਾ ਲੱਗੇ, ਤਾਂ ਕਿ ਗਿੱਧਿਆਂ 'ਚ ਪਾਉਣ ਵਾਲੀ ਬੋਲੀ ਤੋਂ ਮੈਨੂੰ ਛੁਟਕਾਰਾ ਮਿਲ ਜੇ। ਹੱਸ ਲੋ ਨੀ ਕੁੜੀਓ, ਨੱਚ ਲੋ ਨੀ ਕੁੜੀਓ, ਹੱਸਣਾ ਟੱਪਣਾ ਰਹਿ ਜਾਊਗਾ, ਨੀ ਕੋਈ ਬੁੱਝੜ ਜਾ ਜੱਟ ਲੈ ਜਾਊਗਾ, ਨੀ ਕੋਈ ਬੁੱਝੜ ਜਾ ਜੱਟ ਲੈ ਜਾਊਗਾ। Thank you.
ਸ਼ਾਬਾਸ਼ ਬੱਚੇ, ਤੂੰ ਸਾਡੇ ਸਕੂਲ ਦਾ ਮਾਣ ਵਧਾਇਆ ਤੇ ਹੁਣ ਸਾਰੇ ਬੱਚੇ ਆਪੋ ਆਪਣੀਆਂ ਕਲਾਸਾਂ ਦੇ ਵਿੱਚ ਜਾਣਗੇ। Thank you.
ਬਲਦੇਵ ਸਿਆਂ, ਬਲਦੇਵ ਸਿਆਂ,
ਰੱਜੋ, ਉਹ ਪੁੱਤ ਰੱਜੋ, ਦੇਖੀ ਕੌਣ ਆ ਬਾਹਰ।
ਬਲਦੇਵ ਸਿਆਂ।
ਲੱਗਦਾ ਮਾਸਟਰ ਜੀ ਆ ਗਏ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਬਲਦੇਵ ਸਿਆਂ ਨੂੰ ਮਿਲਣਾ ਸੀ।
ਹਾਂਜੀ, ਆ ਜਾਓ ਜੀ।
ਬਲਦੇਵ ਸਿਆਂ।
ਰੇਸ਼ਮ?
ਹਾਂ, ਰੇਸ਼ਮ ਹੈ।
ਬਹਿ ਜਾ ਵੀਰੇ ਛੋਟੇ ਭਾਈ।
ਕਿ ਮੈਂ ਜ਼ਿਆਦਾ ਹੀ ਢਿੱਲਾ ਹੋ ਗਿਆ ਸੀ ਹੈਂ?
ਹਾਂ ਬਾਈ, ਬਸ ਰੱਬ ਨੇ ਰੱਖ ਲਏ, ਨਹੀਂ ਤਾਂ ਕੰਮ ਜ਼ਿਆਦਾ ਹੀ ਵਿਗੜ ਗਿਆ ਸੀ।
ਆ ਮੈਨੂੰ ਦੱਸਿਆ ਸੀ ਨਿਆਈ ਕੋਲੋਂ ਕਿਸੇ ਨੇ, ਕਹਿੰਦੇ ਵੀ ਬਲਦੇਵ ਸਿਆਂ ਤਾਂ ਕਹਿੰਦੇ ਮਸਾਂ ਹੀ ਬਚਿਆ।
ਹੋਰ ਭਰਾਵਾ, ਬਸ ਉਹਦੇ ਰੰਗ ਉਹੀ ਜਾਣੇ।
ਉਹ ਚਲੋ ਪ੍ਰਮਾਤਮਾ ਭਲੀ ਕਰੇ। ਅੱਛਾ, ਦਵਾਈ ਦਵੂਈ ਕਿੱਥੋਂ ਲੈਤੀ ਫਿਰ? ਕਿਸੇ ਵਧੀਆ ਡਾਕਟਰ ਨੂੰ ਦਿਖਾਉਣਾ ਸੀ।
ਹਾਂ ਬਾਈ, ਦਿਖਾਇਆ ਸੀ, ਉਹ ਕਹਿੰਦੇ ਹੋ ਜਾਏਗਾ ਠੀਕ, ਪਰ ਦਵਾਈ ਲੰਬੀ ਚੱਲੂਗੀ।
ਉਹ ਬਿਮਾਰੀ ਅੱਜ ਕੱਲ ਕੁਛ ਇਹੋ ਜਿਹੀਆਂ ਨੇ, ਨਵੀਂ ਤੋਂ ਨਵੀਂ ਬਿਮਾਰੀ ਚੱਲਦੀ ਹੈ। ਲੈ ਪੁੱਤ, ਰੱਜੋ ਬਾਰੇ ਸੋਚਿਆ ਕੁਛ? ਕੁੜੀ ਮੁਟਿਆਰ ਹੋਈ ਜਾਂਦੀ ਹੈ।
ਹਾਂ ਭਰਾਵਾ, ਹੁਣ ਤਾਂ ਸੋਚਣਾ ਹੀ ਪੈਣਾ, ਬਿਮਾਰ ਬੰਦੇ ਦਾ ਕੀ ਪਤਾ।
ਆਹ ਤਾਂ ਗੱਲ ਤੇਰੀ ਠੀਕ ਹੈ, ਨਾਲੇ ਸਿਆਣੇ ਕਹਿੰਦੇ ਆ ਜਿਹੜਾ ਕੰਮ ਟਾਈਮ ਸਿਰ ਹੋ ਜੇ ਉਹਦੇ ਵਰਗੀ ਰੀਸ ਨਹੀਂ ਹੁੰਦੀ। ਜੇ ਤੂੰ ਆਖੇਂ ਤਾਂ ਮੈਂ ਗੱਲ ਤੋਰਾਂ, ਹੈਗਾ ਰਿਸ਼ਤਾ ਇੱਕ ਮੇਰੀ ਨਿਗਾਹ 'ਚ।
ਦੇਖ ਲੈ ਭਰਾਵਾ, ਰੱਜੋ ਤੇਰੀ ਵੀ ਧੀ ਆ, ਪਰ ਇੱਕ ਵਾਰ ਮੈਂ ਰੱਜੋ ਨੂੰ ਜ਼ਰੂਰ ਪੁੱਛੂੰਗਾ। ਉਹ ਪੜ੍ਹੀ ਲਿਖੀ ਕੁੜੀ ਆ, ਪੁੱਛਣਾ ਤਾਂ ਬਣਦਾ ਹੀ ਆ।
ਹਾਂ ਪੁੱਛ ਲਈ ਤੂੰ, ਰੱਜੋ ਨੂੰ ਵੀ ਪੁੱਛ ਲਈ, ਮੇਰੀ ਨਿਗਾਹ 'ਚ ਹੈਗਾ ਮੁੰਡਾ ਇੱਕ।
ਮੁੰਡੇ ਦਾ ਅੱਗਾ ਪਿੱਛਾ ਕੀ ਆ, ਉਹ ਵੀ ਤਾਂ ਦੱਸ।
ਦੇਖ, ਮੁੰਡਾ ਵਧੀਆ ਘਰੋਂ ਆ, ਪੜ੍ਹਿਆ ਲਿਖਿਆ ਕਿੰਨਾ ਇਹ ਤਾਂ ਨਹੀਂ ਮੈਨੂੰ ਪਤਾ, ਪਰ ਪੈਲੀ ਉਹਨੂੰ ਵਧੀਆ ਆਉਂਦੀ ਹੈ, ਜ਼ਮੀਨ ਵਧੀਆ।
ਠੀਕ ਆ।
ਪਰ
ਪਰ ਕੀ?
ਪਰ ਮੈਂ ਤੈਨੂੰ ਭੁਲੇਖੇ 'ਚ ਨਹੀਂ ਰੱਖਦਾ, ਝੂਠ ਨਹੀਂ ਬੋਲਦਾ। ਮੁੰਡਾ ਪਹਿਲਾਂ ਵਿਆਹਿਆ ਹੋਇਆ ਸੀ, ਉਹ ਦੋ ਕੁ ਮਹੀਨੇ ਬਾਅਦ ਉਹਦੇ ਘਰ ਵਾਲੀ ਦੀ ਮੌਤ ਹੋ ਗਈ ਸੀ। ਉਹ ਜਵਾਕ ਜੱਲਾ ਨਹੀਂ ਕੋਈ ਹੈਗਾ, ਜ਼ਮੀਨ ਜਾਇਦਾਦ ਵਾਲਾ ਗਾ।
ਨਾ ਨਾ, ਕਿਹੋ ਜਿਹੀਆਂ ਗੱਲਾਂ ਕਰਦਾ ਰੇਸ਼ਮਾ, ਕੱਲੀ ਕੱਲੀ ਧੀ ਆ ਮੇਰੀ, ਬੜੇ ਲਾਡਾਂ ਨਾਲ ਪਾਲੀ ਆ। ਉਹ ਇਹੋ ਜਿਹੇ ਘਰ ਨਹੀਂ ਮੈਂ ਰਿਸ਼ਤਾ ਕਰਨਾ।
ਦੇਖ ਲੈ, ਤੇਰਾ ਖਰਚਾ ਵੀ ਬਚਾ ਦਿਆਂਗੇ, ਕੁੜੀ ਦੇ ਵਿਆਹਾਂ ਤੇ ਲੱਖਾਂ ਰੁਪਈਆ ਖਰਚਾ ਆਉਂਦਾ।
ਬਾਕੀ ਤੈਨੂੰ ਪਤਾ ਹੀ ਹੈ, ਜੇ ਕਹੇ ਤਾਂ ਤੈਨੂੰ ਖਰਚਾ ਦਵਾ ਵੀ ਦਿਆਂਗੇ।
ਬਸ ਕਰ ਭਰਾਵਾ।
ਤੇਰੀ ਮਰਜ਼ੀ, ਇਹੋ ਜਿਹੇ ਰਿਸ਼ਤੇ ਵਾਰੀ-ਵਾਰੀ ਤਾਂ ਨਹੀਂ ਮਿਲਦੇ। ਸੋਚ ਲਈ ਤੂੰ, ਦੱਸ ਦੀ ਮਨ ਦੀ ਗੱਲ ਮੈਨੂੰ। ਚੰਗਾ, ਮੈਂ ਚੱਲਦਾ।
ਵਾਹ ਓਏ ਰੇਸ਼ਮਾ, ਨਾਲੇ ਧੀ ਵੀ ਕਹਿਣਾ ਤੇ ਨਾਲੇ ਸੌਦਾ ਕਰਦਾ। ਉਹ ਤੇਰੇ ਜਿਹੇ ਯਾਰ ਨਹੀਂ ਦੇਖੇ। ਆਏ ਵਾ ਮੇਰੇ ਮਾਲਕਾ, ਦੁਨੀਆ ਨੂੰ ਆਪਦਾ ਹੀ ਹੋਇਆ ਪਿਆ।
ਆ ਕੀ ਕਹਿੰਦਾ ਸੀ ਰੇਸ਼ਮ?
ਆ ਜਾ, ਬਹਿ ਜਾ, ਦੱਸਦਾ।
ਕੀ ਕਹਿੰਦਾ ਸੀ ਫਿਰ?
ਕਹਿਣਾ ਕੀ ਆ, ਸਾਲਾ ਚਲਾਕੀਆਂ ਖੇਡਦਾ। ਆਪਣੀ ਰੱਜੋ ਵਾਸਤੇ ਰਿਸ਼ਤਾ ਲੈ ਕੇ ਆਇਆ ਸੀ, ਕਹਿੰਦਾ ਮੁੰਡੇ ਨੂੰ ਜ਼ਮੀਨ ਆਉਂਦੀ ਆ।
ਮੇਰੀ ਗੱਲ ਸੁਣੋ, ਉਹ ਉੱਚੇ ਘਰ ਵਾਲਿਆਂ ਦੀ ਕੁੜੀ ਦਾ ਰਿਸ਼ਤਾ ਕਰਾਇਆ ਸੀ ਉਹਨੇ, ਉਹ ਬਹੁਤ ਦੁਖੀ ਆ।
ਓਏ ਆਹੀ ਗੱਲੋਂ ਤਾਂ ਮੈਂ ਡਰਦਾ। ਉਹ ਕਹਿੰਦਾ ਉਹ ਮੁੰਡੇ ਦੀ ਘਰ ਵਾਲੀ ਪਹਿਲਾਂ ਮਰੀ ਹੋਈ ਆ, ਹੋਰ ਤਾਂ ਹੋਰ ਸਾਲਾ ਬੁਰਕੀ ਪਾਉਂਦਾ ਸੀਗਾ। ਹੁਣ ਕੇਰਾ ਮੈਂ ਤਾਂ ਨਾ ਕਰਤੀ।
ਵਧੀਆ ਕੀਤਾ ਜਵਾਬ ਦੇਤਾ। ਆਪਾਂ ਮਹਿੰਗਾ ਕਰਗੇ ਸਸਤਾ ਕਰਗੇ, ਵਧੀਆ ਕਰਾਂਗੇ ਕੁੜੀ ਦਾ ਵਿਆਹ।
ਕਿਵੇਂ ਬਲਦੇਵ ਸਿੰਘ, ਠੀਕ ਠਾਕ ਹੈ?
ਹਾਂ ਭਰਾਵਾ, ਠੀਕ ਆ।
ਮੈਂ ਸੁਣਿਆ ਦੁਬਾਰੇ ਢਿੱਲਾ ਹੋ ਗਿਆ ਸੀ ਹੈ?
ਹਾਂ ਭਰਾਵਾ, ਮਾਲਕ ਦੇ ਰੰਗ ਆ ਉਸਦੇ।
ਦਵਾਈ ਬੂਟੀ ਲਈ ਚੱਲੀ ਟਾਈਮ ਸਿਰ?
ਹਾਂ ਬਾਈ, ਲੈਣਾ ਦਵਾਈ ਬੂਟੀ ਤਾਂ।
ਚਲੋ ਪਰਮਾਤਮਾ ਭਲੀ ਕਰੇ। ਚੰਗਾ।
ਰੇਸ਼ਮ, ਗੱਲ ਸੁਣ,
ਹਾਂ ਬਲਦੇਵ ਸਿੰਘ।
ਗੱਲ ਸੁਣ ਮੜੀ।
ਹਾਂ।
ਰੇਸ਼ਮ ਸਿਆ, ਮੈਂ ਤਾਂ ਐਂ ਕਹਿੰਦਾ ਸੀ, ਉਹ ਮੁੰਡੇ ਦਾ ਹੋਇਆ ਕੋਈ ਵਿਆਹ ਟਿਕਾਣਾ?
ਨਾ ਹੋਇਆ ਨਹੀਂ ਹਲੇ ਤਾਂ, ਉਹ ਤਾਂ ਆਪਣੇ ਹੱਥ 'ਚ ਹੀ ਹੈ। ਤੂੰ ਕਹੇ ਤਾਂ ਮੈਂ ਗੱਲ ਤੋਰਾਂ।
ਅੱਛਾ, ਚਲਾ ਲਈ ਭਰਾਵਾ, ਆਪਣੀ ਰੱਜੋ ਬਾਰੇ ਸੋਚ ਲਈ ਮਾੜਾ ਮੋਟਾ।
ਮੈਂ ਤਾਂ ਤੈਨੂੰ ਪਹਿਲਾਂ ਹੀ ਕਿਹਾ ਸੀ ਵੀ ਸੋਚ ਲੈ, ਕੀ ਪਤਾ ਮਾਲਕ ਦੇ ਖੇਡਾਂ ਦਾ। ਹੁਣ ਤੂੰ ਫੇਰ ਬਿਮਾਰ ਹੋ ਗਿਆ ਸੀਗਾ, ਤੇਰੇ ਬੈਠੇ ਬੈਠੇ ਆਪਾਂ ਕੁੜੀ ਤੋਰ ਦਿਆਂਗੇ।
ਬਾਈ ਉਹਦੇ ਰੰਗ ਨੂੰ।
ਤੂੰ ਚਿੰਤਾ ਨਾ ਕਰ, ਮੈਂ ਅੱਜ ਹੀ ਗੱਲ ਕਰਦਾ ਜਾ ਕੇ।
ਠੀਕ ਹੈ ਭਰਾ,
ਠੀਕ ਹੈ? ਹਾਂ, ਚੰਗਾ।
ਚੰਗਾ ਭਰਾਵਾ।
ਮਾਂ ਦੇਖ, ਮੈਂ ਭਾਸ਼ਣ ਮੁਕਾਬਲੇ 'ਚ ਪਹਿਲੇ ਨੰਬਰ ਤੇ ਆਈ ਹਾਂ, ਮੈਨੂੰ ਟਰੋਫੀ ਮਿਲੀ ਹੈ, ਸੋਹਣੀ ਹੈ ਨਾ?
ਟਰੋਫੀ ਮਿਲੀ ਪੁੱਤ?
ਹਾਂ।
ਸੋਹਣੀ ਤਾਂ ਬਹੁਤ ਆ, ਪਰ
ਕੀ ਹੋ ਗਿਆ ਮਾਂ? ਪਰ ਕੀ?
ਕੱਲ ਤੋਂ ਸਕੂਲ ਜਾਣਾ ਤੇਰਾ ਬੰਦ।
ਕਿਉਂ ਮਾਂ?
ਪੁੱਤ ਤੇਰਾ ਵਿਆਹ ਰੱਖਤਾ ਮੂਹਰਲੇ ਐਤਵਾਰ ਦਾ।
ਆਈ ਕਿਵੇਂ ਵਿਆਹ ਰੱਖਤਾ? ਤੁਸੀਂ ਮੈਨੂੰ ਪੁੱਛਿਆ ਵੀ ਨੀਗਾ, ਮੈਂ ਤਾਂ ਹਲੇ ਅੱਗੇ ਪੜ੍ਹਨਾ ਹੈਗਾ।
ਪੁੱਤ ਫਿਰ ਤੇਰੇ ਪਿਓ ਬੰਨੀ ਦੇਖ ਕੇ ਰੱਖਤਾ, ਉਹਨੂੰ ਦੋ ਵਾਰੀ ਦੌਰਾ ਪੈ ਗਿਆ।
ਮਾਸਟਰ ਜੀ, ਮਾਸਟਰ ਜੀ, ਮਾਸਟਰ ਜੀ, ਸਤਿ ਸ਼੍ਰੀ ਅਕਾਲ ਜੀ।
ਹੈਂ ਰੱਜੋ, ਸਤਿ ਸ਼੍ਰੀ ਅਕਾਲ ਪੁੱਤ, ਬੈਠੋ।
ਮਾਸਟਰ ਜੀ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨ ਆਈ ਸੀ।
ਦੱਸੋ ਕੀ ਹੋਇਆ? ਇੰਨੀ ਨਮੋਸ਼ੀ ਜਿਹੀ 'ਚ?
ਮੈਂ ਤੁਹਾਨੂੰ ਮੈਂ ਤੁਹਾਨੂੰ ਇਹ ਪੁੱਛਣਾ ਸੀ ਵੀ ਸਾਡੀ ਗਰੀਬਾਂ ਦੀ ਜ਼ਿੰਦਗੀ ਇਹੋ ਜਿਹੀ ਕਾਹਤੋਂ ਹੁੰਦੀ ਆ?
ਕੋਈ ਗੱਲ ਹੋਈ ਹੈ?
ਹਾਂਜੀ,
ਕੀ?
ਪਹਿਲਾਂ ਤਾਂ ਦੇਖੋ ਤੁਹਾਨੂੰ ਪਤਾ ਹੀ ਆ ਨਾ, ਮੇਰੇ ਮੰਮੀ ਲੋਕਾਂ ਦੇ ਘਰੇ ਕੰਮ ਕਰਦੇ ਆ। ਸਾਰੀ ਉਮਰ ਅਸੀਂ ਉਹਨਾਂ ਤੋਂ ਹੀ ਜਿੰਨੇ ਉਹ ਦੇ ਦਿੰਦੇ ਕੱਪੜੇ ਲੀੜੇ, ਉਹ ਵਰਤੇ ਪਾਏ, ਸਾਰਾ ਕੁਛ ਕੀਤਾ। ਮੈਂ ਆਪਣੀ ਮਾਂ ਤੋਂ ਕਦੇ ਕੁਛ ਨਹੀਂ ਮੰਗਿਆ, ਕਿਉਂਕਿ ਮੈਨੂੰ ਗਰੀਬੀ ਦਾ ਪਤਾ, ਸਾਡੇ ਘਰ ਦੇ ਹਾਲਾਤਾਂ ਦਾ ਪਤਾ। ਪਰ ਹੁਣ ਮੇਰੇ ਘਰ ਦੇ ਵਿਆਹ ਕਰ ਰਹੇ ਨੇ ਤੇ ਉਹ ਵੀ ਦਹਾਜੂ ਨਾਲ।
ਦਹਾਜੂ ਨਾਲ?
ਹਾਂਜੀ ਮਾਸਟਰ ਜੀ, ਦਹਾਜੂ ਨਾਲ। ਮੇਰੀ ਜ਼ਿੰਦਗੀ 'ਚ ਇਹੋ ਜਿਹਾ ਕੁਛ ਲਿਖਿਆ ਹੋਇਆ ਸੀ, ਹਰੇਕ ਚੀਜ਼ ਮੈਨੂੰ ਹੀ ਸੈਕਿੰਡ ਹੈਂਡ ਮਿਲਦੀ ਆ, ਕੱਪੜਿਆਂ ਤੋਂ ਲੈ ਕੇ ਹੁਣ ਗਾਹਾਂ ਜਿਹਦੇ ਨਾਲ ਮੈਂ ਸਾਰੀ ਜ਼ਿੰਦਗੀ ਕੱਟਣੀ ਆ, ਉਹ ਵੀ ਦਹਾਜੂ ਆ। ਪਤਾ ਨਹੀਂ ਕਿਉਂ ਮੇਰੀ ਕਿਸਮਤ ਰੱਬ ਨੇ ਕੱਚੀ ਪੈਨਸਲ ਨਾਲ ਲਿਖੀ ਆ।
ਤੂੰ ਸੱਚੀ ਰੱਜੋ, ਤੂੰ ਸਹੀ ਕਹਿਨੀ ਹੈ। ਤੇਰੀ ਵੀ ਰੱਬ ਨੇ ਨਾ ਕਿਸਮਤ ਵਾਕਈ ਬਹੁਤ ਮਾੜੀ ਲਿਖੀ ਹੈ। ਪਰ
ਮਾਸਟਰ ਜੀ, ਮੈਂ ਤੁਹਾਨੂੰ ਇੱਕ ਗੱਲ ਕਹਿਣ ਆਈ ਆ, ਤੁਸੀਂ ਇੱਕ ਵਾਰ ਕੋਸ਼ਿਸ਼ ਕਰੋ, ਮੇਰੇ ਘਰਦਿਆਂ ਨਾਲ ਗੱਲ ਕਰੋ, ਮੇਰੀ ਜ਼ਿੰਦਗੀ ਦਾ ਸਵਾਲ ਆ।
ਗੱਲ ਤੇਰੀ ਠੀਕ ਹੈ ਰੱਜੋ, ਮੈਂ ਤੁਹਾਡੇ ਘਰ ਦੇ ਮਾਮਲੇ 'ਚ ਬੋਲਾਂ, ਲੋਕਾਂ ਨੇ ਪਤਾ ਨਹੀਂ ਕੀ ਕੁਝ ਕਹਿਣਾ, ਲੋਕਾਂ ਦਾ ਕਿਹੜਾ ਮੂੰਹ ਫੜ ਲੈਣਾ। ਇਸ ਕਰਕੇ ਰੱਜੋ, ਤੁਸੀਂ ਆਪ ਦੇਖੋ ਕੀ ਕਰਨਾ।
ਪਰ ਮਾਸਟਰ ਜੀ, ਮੈਂ ਤਾਂ ਹੁਣ ਤੁਹਾਡੇ ਕੋਲ ਆਈ ਸੀ, ਮੈਨੂੰ ਤਾਂ ਇਹ ਆਸ ਸੀ ਕਿ ਤੁਸੀਂ ਉਹਨਾਂ ਨੂੰ ਸਮਝਾਓਗੇ, ਜਿਵੇਂ ਤੁਸੀਂ ਮੈਨੂੰ ਇੱਥੇ ਤੱਕ ਲੈ ਕੇ ਆਏ ਹੋ, ਹੋ ਸਕਦਾ ਜੇ ਤੁਸੀਂ ਉਹਨਾਂ ਨੂੰ ਸਮਝਾਓਗੇ ਤਾਂ ਸਮਝ ਜਾਣਗੇ। ਪਰ ਤੁਸੀਂ ਵੀ ਆਹ ਗੱਲਾਂ ਕਰੀ ਜਾਂਦੇ ਹੋ।
ਕੀ ਕਰਾਂ ਰੱਜੋ, ਜਿੱਥੋਂ ਤੱਕ ਹੋ ਸਕਦਾ ਸੀ ਮੈਂ ਤੇਰੀ ਮਦਦ ਕੀਤੀ ਹੈ, ਕਰਦਾ ਵੀ ਰਹੂੰ, ਪਰ ਇਸ ਮਾਮਲੇ 'ਚ ਮੈਨੂੰ ਲੱਗਦਾ ਨਹੀਂ ਮੈਂ ਕੁਝ ਕਹਿ ਸਕਦਾ ਜਾਂ ਕੁਝ ਬੋਲ ਸਕਦਾ। ਤੂੰ ਆਪ ਸਮਝਦਾਰ ਆ।
ਨਹੀਂ ਮਾਸਟਰ ਜੀ, ਮੈਨੂੰ ਤੁਹਾਡੇ ਤੋਂ ਇਹ ਉਮੀਦ ਨਹੀਂ ਸੀਗੀ। ਤੁਸੀਂ ਹਮੇਸ਼ਾ ਆਪਣਾ ਹੱਥ ਮੇਰੇ ਸਿਰ ਤੇ ਰੱਖਿਆ, ਪਰ ਅੱਜ ਤੁਸੀਂ ਵੀ ਮੇਰਾ ਹੌਸਲਾ ਤੋੜਤਾ। ਮੈਨੂੰ ਤੁਹਾਡੇ ਤੋਂ ਇਹ ਉਮੀਦ ਨਹੀਂ ਸੀ।
ਰੱਜੋ, ਰੱਜੋ।
ਵਿਦਿਆਰਥੀ ਹਮੇਸ਼ਾ ਧੀਆਂ ਪੁੱਤਾਂ ਵਰਗੇ ਹੁੰਦੇ ਆ, ਪਰ ਰੱਜੋ, ਤੈਨੂੰ ਤਾਂ ਮੈਂ ਆਪਣੀ ਧੀਆਂ ਤੋਂ ਵੱਧ ਸਮਝਿਆ, ਪਰ ਪਰ ਮੈਂ ਮਜਬੂਰ ਆ, ਮੈਂ ਅੱਜ ਮਜਬੂਰ ਆ, ਮੈਂ ਤੇਰੀ ਮਦਦ ਨਹੀਂ ਕਰ ਸਕਿਆ। ਰੱਜੋ, ਰੱਜੋ, ਮੈਨੂੰ ਮਾਫ ਕਰੀ। ਰੱਜੋ, ਮੈਨੂੰ ਮਾਫ ਕਰੀ।
ਸਾਡਾ ਚਿੜੀਆਂ ਦਾ ਚੰਬਾ ਵੇ ਬਾਬਲ, ਅਸਾਂ ਉੱਡ ਜਾਣਾ। ਸਾਡਾ ਚਿੜੀਆਂ ਦਾ ਚੰਬਾ ਵੇ ਬਾਬਲ, ਅਸਾਂ ਉੱਡ ਵੇ ਜਾਣਾ। ਸਾਡੀ ਲੰਮੀ ਉਡਾਰੀ ਵੇ ਬਾਬਲ, ਕਿਹੜੇ ਦੇਸ ਜਾਣਾ। ਸਾਡੀ ਲੰਮੀ ਉਡਾਰੀ ਵੇ ਬਾਬਲ, ਕਿਹੜੇ ਦੇਸ ਜਾਣਾ। ਮੋਰਾਂ ਨੇ ਪੈਲਾਂ ਪਾ ਲਈਆਂ, ਬਾਬਲ ਛਮ ਛਮ ਰੋਵੇ। ਤੂੰ ਕਿਉਂ ਰੋਵੇਂ ਬਾਬਲਾ, ਧੀਆਂ ਤਨ ਵੇ ਬਰਾਏ।